ਸੋ ਹਾਂਜੀ, ਕੀ ਹਾਲ ਚਾਲ ਦੋਸਤੋ? ਹੋਪ ਸਾਰੇ ਜਣੇ ਵਧੀਆ ਹੋਵੋਗੇ। ਸੋ ਸਵਾਗਤ ਹੈ ਪਹਿਲਾਂ ਤਾਂ ਸਾਰਿਆਂ ਦਾ ਆਪਣੇ ਵਲੌਗ ਤੇ। ਤੇ ਆਪਾਂ ਅੱਜ ਜਾ ਰਹੇ ਹਾਂ ਸੋਨੂ ਕੌਰ, ਮਤਲਬ ਆਪਣੇ ਸੋਨੂ ਦੀਦੀ ਹੁਣਾਂ ਨੂੰ ਮਿਲਣ ਪਹਿਲੀ ਵਾਰ, ਮਤਲਬ ਉਹਨਾਂ ਦੇ ਘਰੇ ਪਹਿਲੀ ਵਾਰ ਮਿਲਣ ਜਾ ਰਹੇ ਹਾਂ। ਫਸਟ ਟਾਈਮ ਉਹਨਾਂ ਦੇ ਘਰ ਜਾ ਰਹੇ ਹਾਂ। ਸੋ ਦੇਖਦੇ ਹਾਂ ਕੀ ਉੱਥੇ ਜਾ ਕੇ ਮਾਹੌਲ ਸ਼ੌਲ ਬਣਦਾ। ਸੋ ਮੇਰੀ ਥੋੜ੍ਹੀ ਤਬੀਅਤ ਠੀਕ ਨਹੀਂ ਸੀ ਤੇ ਇਸ ਲਈ ਆ ਮੈਡੀਕਲ ਤੋਂ ਦਵਾਈ ਲੈ ਰਹੇ ਤੇ ਮੈਡੀਸਨ ਵਗੈਰਾ ਲੈ ਕੇ ਫਿਰ ਚੱਲਦੇ ਹਾਂ। ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਸ਼ੌਲ ਆ। ਤੇ ਗੱਡੀ ਆਪਾਂ ਕਰ ਲਈ ਰੈਡੀ ਤੇ ਹੁਣ ਆਪਾਂ ਟੌਰ ਸ਼ੌਰ ਜੀ ਕੱਢ ਕੇ ਤੇ ਚੱਲਦੇ ਹਾਂ, ਖਿੱਚਣੀ ਗੱਡੀ ਹੁਣ ਆਪਾਂ ਬਠਿੰਡੇ ਨੂੰ। ਸੋ ਆਪਣੇ ਇਦਾਂ ਹੀ ਵਲੌਗ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਨਵੇਂ ਹੋ ਤਾਂ ਚੈਨਲ ਤੇ। ਬਾਕੀ ਦੱਸੋ ਕਮੈਂਟ ਕਰਕੇ ਵਲੌਗ ਆਪਣੇ ਕਿੱਦਾਂ ਲੱਗਦੇ ਆ, ਹਨਾ। ਤੇ ਬਾਕੀ ਆਪਾਂ ਤੁਹਾਨੂੰ ਰਸਤੇ 'ਚ ਦਿਖਾਉਂਦੇ ਆ ਅਪਡੇਟ ਕੀ ਆ ਕੀ ਨਹੀਂ। ਬਾਕੀ ਬਾਬਾ ਭਲੀ ਕਰੇ। ਹਾਂਜੀ ਦੋਸਤੋ, ਆਪਾਂ ਰਸਤੇ 'ਚ ਪਹੁੰਚੇ ਸੀ, ਇੱਥੇ ਚੱਲ ਰਿਹਾ ਸੀ ਦੁੱਧ ਦਾ ਤੇ ਚਾਹ ਪਾਣੀ ਨਾਲ ਲੰਗਰ। ਸੋ ਮੈਂ ਸੋਚਿਆ ਛਕ ਲਿਆ ਜਾਵੇ ਕਿਉਂਕਿ ਵਧੀਆ ਲੱਗਦਾ ਹੈ ਨਾ ਕਦੋਂ ਆਪਣੀ ਧਾਰਮਿਕ ਥਾਂ 'ਤੇ, ਤੇ ਹਰੇਕ ਥਾਂ 'ਤੇ ਲੰਗਰ ਚੱਲਦੇ ਆ ਤਕਰੀਬਨ, ਤੁਹਾਨੂੰ ਪਤਾ ਹੀ ਆ। ਤੇ ਸੋ ਆਪਾਂ ਵੀ ਸੋਚਿਆ ਵੀ ਰੋਕ ਕੇ ਥੋੜ੍ਹਾ ਜਿਹਾ ਦੁੱਧ ਛਕ ਲਿਆ ਜਾਵੇ। ਸੋ ਬਾਕੀ ਤੁਹਾਨੂੰ ਅਗਾਂਹ ਅਪਡੇਟ ਦਿੰਦੇ ਆ। ਮੈਂ ਇਕੱਲਾ ਹੀ ਆ, ਸੋ ਮੇਰੇ ਨਾਲ ਕੋਈ ਹੈ ਨਹੀਂ, ਫਸਟ ਟਾਈਮ ਜਾ ਰਿਹਾ ਇਕੱਲਾ ਤੇ ਹੋਰ ਜਿਹੀ ਤਰ੍ਹਾਂ ਹੀ ਲੱਗ ਰਿਹਾ ਮੈਨੂੰ। ਮੇਰੇ ਨਾਲ ਕੋਈ ਹੁੰਦਾ ਤਾਂ ਵਧੀਆ ਗੱਲ ਸੀ। ਆਹ ਦੇਖ ਲਓ, ਸੀਟ ਖਾਲੀ ਆ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਮੋਗੇ। ਸੋ ਥੋੜਾ ਹੀ ਰਹਿ ਗਿਆ ਹੈਗਾ ਬਸ 90 ਕੁ ਕਿਲੋਮੀਟਰ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕੀ ਅਪਡੇਟ ਆ, ਕਿੱਦਾਂ ਸਵਾਗਤ ਕਰਦੇ ਆ ਆਪਣਾ ਸੋਨੂ ਦੀਦੀ ਹੁਣੀ। ਤੇ ਵਲੌਗ ਦੇ ਨਾਲ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਮੁੰਟ ਕਰਕੇ ਦੱਸ ਦਿੱਤਾ ਕਰੋ ਕਿੱਦਾਂ ਲੱਗਾ ਵਲੌਗ, ਹਨਾ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰ ਲਓ ਦੱਬ ਕੇ। ਬੱਸਾਂ ਵਿੱਚ ਜਾਣ ਵਾਲਾ ਗੱਡੀਆਂ 'ਚ ਘੁੰਮੇ ਸਾਲੇ, ਵੇਖ ਵੇਖ ਕਰਦੇ ਆ ਸਾੜਾ ਨੀ। ਸਰਾਗ ਨਹੀਂ ਗੱਲਬਾਤ, ਏਦਾਂ ਹੀ ਆ, ਸਾੜਾ ਕਰਦੇ ਹੀ ਹੁੰਦੇ ਫਿਰ ਜਦੋਂ ਮਿਡਲ ਕਲਾਸ ਦੇ ਬੰਦੇ ਗੱਡੀਆਂ 'ਚ ਘੁੰਮਦੇ ਨਾ, ਫਿਰ ਸਾੜਾ ਤਾਂ ਹੁੰਦਾ ਹੀ ਆ। ਬਾਕੀ ਜੋ ਵੀ ਰੋਸਟ ਵਗੈਰਾ ਕਰਦੇ ਆ ਜਾਂ ਮਾੜਾ ਚੰਗਾ ਹੈ ਨਾ, ਚਲੋ ਆਪਾਂ ਕਿਸੇ ਨੂੰ ਕੀ ਕਹਿਣਾ ਹਨਾ। ਸੋ ਉਹਨਾਂ ਕੋਲ ਕੋਈ ਕੰਟੈਂਟ ਹੈ ਨਹੀਂ ਆਪਦਾ, ਤੇ ਆਪਣੀਆਂ ਵੀਡੀਓ ਪਾ ਕੇ ਜਾਂ ਵਲੌਗ ਪਾ ਕੇ ਜੋ ਵੀ ਤੇ ਵਿਚਾਰੇ ਵਿਊ ਲੈ ਰਹੇ ਆ ਨਾ। ਚਲੋ ਚਲੋ ਵਧੀਆ, ਅਗਲਿਆਂ ਦਾ ਬਿਜ਼ਨਸ ਚੱਲ ਪਿਆ। ਸੋ ਬਾਕੀ ਕੋਈ ਨਹੀਂ, ਮਾਲਕ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਬਾਕੀ ਗੱਲਾਂ ਵੀ ਉਹਨਾਂ ਦੀਆਂ ਹੀ ਹੁੰਦੀਆਂ ਜਿਨ੍ਹਾਂ 'ਚ ਕੋਈ ਗੱਲਬਾਤ ਹੁੰਦੀ ਹੈ। ਸੋ ਲਵ you ਸਾਰਿਆਂ ਨੂੰ ਜੋ ਜੋ ਆਪਾਂ ਨੂੰ ਪਿਆਰ ਕਰਦੇ ਆ। ਬਾਕੀ ਜੋ ਹੇਟ ਕਰਦੇ ਆ ਉਹਨਾਂ ਦਾ ਆਪਾਂ ਕੁਝ ਕਰ ਨਹੀਂ ਸਕਦੇ, ਕਰ ਸਕਦੇ ਆ ਦਿਲ ਤੋਂ। ਤੇ ਬਾਕੀ so thank you so much, love you all.
ਸੋ ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਬਠਿੰਡੇ। ਬਠਿੰਡਾ ਸ਼ਹਿਰ ਦਾ ਮਾਹੌਲ ਚਾਲ ਦੇਖ ਸਕਦੇ ਹੋ। ਤੇ ਆਪਾਂ ਹੁਣ ਜਾ ਰਹੇ ਹਾਂ ਸੋਨੂੰ ਦੀਦੀ ਹੁਣਾਂ ਦੇ ਘਰੇ। ਤੇ ਬਾਕੀ ਮੇਰੀ ਤੁਸੀਂ ਹਾਲਤ ਦੇਖ ਸਕਦੇ ਜੇ, ਮੰਦੀ ਆ, ਕਿਉਂਕਿ ਮੈਂ ਠੀਕ ਨਹੀਂ, ਤੁਹਾਨੂੰ ਦੱਸਿਆ ਹੀ ਸੀ। ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਅਪਡੇਟ ਆ। ਸੋ thank you ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੇ ਹੋ ਗਈਆਂ ਨੀਲੀਆਂ ਹਰੀਆਂ ਬੱਤੀਆਂ। ਹਾਂਜੀ ਦੋਸਤੋ, ਪਹੁੰਚ ਚੁੱਕੇ ਆਪਾਂ ਬਠਿੰਡੇ। ਬਠਿੰਡੇ ਕੀ ਹਾਲ ਚਾਲ ਦੋਸਤੋ?
ਹੋਰ ਠੀਕ ਠਾਕ ਜੋ?
ਵਧੀਆ, ਠੀਕ ਠਾਕ ਨੇ ਦੋਸਤੋ।
ਠੀਕ ਠਾਕ ਜੇ?
ਹੈਲੋ।
ਦੂਜਾ ਕਿੱਥੇ ਰਹਿ ਗਿਆ ਨਾਲ ਦਾ? ਆਉਂਦਾ। ਤੇ ਆਪਾਂ ਪਹੁੰਚ ਚੁੱਕੇ ਆ ਤੇ ਆਪਾਂ ਹੁਣ ਲਾ ਲਈਏ ਐਨਕਾਂ ਸ਼ੈਨਕਾਂ, ਪਤਾ ਨਹੀਂ ਕਿੱਧਰ ਉੱਡ ਗਈਆਂ। ਤੇ ਫਿਰ ਤੁਹਾਨੂੰ ਦਿਖਾਣੇ ਆਗਾ ਦੀ ਅਪਡੇਟ ਹੈ ਨਾ।
ਕੱਟ ਕੱਟ ਹੁਣ ਚ ਕਹਿੰਦੇ ਯਾਰ, ਕਹਿੰਦੇ ਵੀਡੀਓ ਬਣਾਉਣੀ
ਵੀਡੀਓ ਬਣਾਉਣ ਪਰ ਕਿਸੇ ਨਾ ਉਹਨਾਂ ਸਾਡੇ ਫੋਨ, ਉਹਨਾਂ ਕਾ ਸਾਡੇ ਫੋਨ ਦਾ ਕੈਮਰਾ ਖਰਾਬ ਆ।
ਫੜ ਕੇ ਰੱਖ ਕੇ ਸਾਡੇ ਕੋਲ ਵੀ ਆਹੀ ਆ।
ਹੈ।
ਕਹਿੰਦੇ ਸਾਡੇ ਫੋਨ ਦਾ ਕੈਮਰਾ ਖਰਾਬ ਆ।
ਉਹ ਕਹਿੰਦੇ ਮੈਮਰੀ ਪਹਿਲੀ ਵਾਰੀ ਪਈ ਇਹਦੇ, ਬਲੌਗ ਬਣਾ ਬਣਾ ਕੇ ਬਲੌਗ ਬਣਾਉਣਾ ਕਹਿੰਦੇ।
ਆਏ ਬੜੀਆਂ ਸਮੈਲਾਂ ਸਮੂਲਾਂ ਮਾਰਨ ਡਏ ਜੇ। ਆ ਜਾਓ ਵਿੱਚ।
ਉਹ ਆਉਂਦਾ ਬੱਬੂ ਹੁੰਦਾ ਹੈਗਾ।
ਆਉਂਦਾ। ਚਲੋ
ਕੋਈ ਨੀ, ਥੋੜੀ ਜੋੜੀ ਬਣਦੀ ਆ।
ਚਲੋ ਚੱਲਦੇ ਆ ਘਰੇ ਫਿਰ।
ਆਉਂਦੀ ਸੀ।
ਉਹ ਲੜਾਈ ਹੋ ਗਈ, ਲੜਾਈ।
ਸਤਿ ਸ੍ਰੀ ਅਕਾਲ ਬਈ।
ਓ ਬਾਬੂ ਆ ਗਿਆ, ਬਾਬੂ ਭਾਈ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਬੁਲਾਇਆ ਮੈਂ।
ਚੱਲ ਸਾਡੇ ਨਾਲ।
ਮੈਂ ਤੈਨੂੰ ਪਹਿਲਾਂ ਬੁਲਾਇਆ। ਸਤਿ ਸ਼੍ਰੀ ਅਕਾਲ ਬਾਈ।
ਆ ਕਰ ਲੈ, ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਕਿਵੇਂ ਠਰਿਆ ਪਿਆ ਮੈਂ?
ਠੰਡ ਹੀ ਬੜੀ ਆ।
ਠੰਡ ਵਾਲੀ ਆ।
ਬੜਾ ਲੇਟ ਕਰਾਤਾ ਓਏ।
ਓਏ ਮੈਂ ਉਧਰ ਵਗ ਗਿਆ ਸੀਗਾ 400 ਕਿੱਲੇ,
ਇਹਨੂੰ ਅੱਗ ਸਕਾਈਏ।
ਮੜਾ ਸੀਸਾ ਡਾਊਨ ਕਰਨਾ ਛੱਡ ਲਿਆ ਓਏ।
400 ਕਿੱਲੇ ਵਗ ਗਿਆ ਸੀਗਾ।
ਸ਼ੀਸ਼ਾ ਡਾਊਨ ਕਰੀਏ।
ਠੰਡ ਹੀ ਬੜੀ ਆ ਮੋਟਰਸਾਈਕਲ ਤੇ।
ਚਲੋ ਹੁਣ ਆਪਾਂ ਚੱਲਦੇ ਆ, ਜਾਓ ਹੁਣ ਫਿਰ ਘਰੇ।
ਘਰੇ ਚੱਲਣਾ ਕਿ ਉਹ ਉੱਥੇ ਜਾਣਾ?
ਹਾਂ ਹਾਂ, ਉੱਥੇ ਜਾਣਾ ਉਹ ਸਾਡੇ ਲਈ।
ਚਲੋ। ਹਾਂਜੀ ਦੋਸਤੋ, ਕੀ
ਕੀ ਹਾਲ ਚਾਲ
ਕੀ ਹਾਲ ਚਾਲ
ਹਾਲ ਚਾਲ?
ਜੀ? ਉਹ
ਜੀ? ਠੀਕ ਠਾਕ ਜੋ?
ਤੇ ਹੁਣ ਆਪਾਂ ਕਿੱਥੇ ਜਾ ਰਹੇ?
ਆਪਾਂ ਚੱਲੇ ਆ
ਆਪਾਂ ਚੱਲਦੇ ਆ ਹੁਣ ਕਿਰਾਂ ਦਾ
ਘਰ ਦਾ ਸਮਾਨ ਲੈਣ।
ਘਰ ਦਾ ਸਮਾਨ ਲੈਣਾ।
ਘਰ ਦਾ ਸਮਾਨ ਲੈਣ।
ਉਹ ਛੱਪੜ, ਛੱਪੜ ਨਹੀਂ, ਨਦੀ ਜੀ ਕੋਲ ਕਿੱਥੇ ਕਦੋਂ ਜਾਣਾ?
ਥਰਮਲਾਂ ਕੋਲ ਕੱਲ ਨੂੰ ਥਰਮਲ ਨਹੀਂ, ਸਾਡੇ ਥਰਮਲ ਆ ਉਹ।
ਉਹ ਸਾਡੇ ਤਾਂ
ਥਰਮਲਾ ਕੋਲ ਚੱਲਾਂਗੇ ਆਪਾਂ।
ਥਰਮਲਾਂ ਕੋਲ ਚੱਲਾਂਗੇ ਕੱਲ ਨੂੰ।
ਛੱਪੜ ਹੀ ਕਹਿੰਦੇ ਆ ਸਾਰੇ ਤਾਂ।
ਹਾਂ, ਆਪਾਂ ਨੂੰ ਥੋੜਾ ਜਿਹਾ ਕੰਮ ਆ ਤਾਂ ਆਪਾਂ ਕੱਲ ਨੂੰ ਚੱਲਾਂਗੇ ਥਰਮਲਾ ਕੋਲੇ ਤਾਂ।
ਅੱਛਾ ਅੱਛਾ, ਕੱਲ੍ਹ ਨੂੰ ਚੱਲਾਂਗੇ,
ਥਰਮਲਾਂ ਕੋਲ ਕੱਲ ਨੂੰ।
ਤੇ ਹੁਣ ਆਪਾਂ ਥੋੜਾ ਬਾਜ਼ਾਰ ਚ ਘੁਮਾ ਕੇ ਲਿਆਉਣਾ ਤੈਨੂੰ, ਬਾਜ਼ਾਰ ਬਹੁਤ ਘੈਂਟ ਆ ਬਠਿੰਡੇ
ਠੀਕ ਹੈ।
ਹਾਂ
ਦਾ।
ਬਾਜ਼ਾਰ ਗੇੜੀ ਲਾ ਕੇ ਆਉਂਦੇ ਆ, ਸੋ ਤੁਹਾਨੂੰ ਵੀ ਦਿਖਾਵਾਂਗੇ ਕੀ ਮਾਹੌਲ ਸ਼ਾਲ ਆ।
ਹੋਰ ਬਾਜ਼ਾਰ ਦੇ ਤੁਹਾਨੂੰ ਫਿਰ ਪੂਰਾ ਘੈਂਟ ਕੰਮ ਆ। ਹਾਂ, ਕੱਲ ਨੂੰ ਕ੍ਰਿਸਮਸ ਆ, ਪੂਰਾ
ਪੂਰਾ ਕ੍ਰਿਸਮਸ
ਹਾਂ,
ਵੱਡਾ ਘੈਂਟ ਕੰਮ ਕਰਾਂਗੇ ਆਪਾਂ, ਤੁਹਾਨੂੰ ਦਿਖਾਵਾਂ ਕ੍ਰਿਸਮਸ।
ਕ੍ਰਿਸਮਸ ਨਹੀਂ ਹੋਏ, ਕ੍ਰਿਸਮਸ ਨਹੀਂ, ਕ੍ਰਿਸਮਸ।
ਕਿਸਮਿਸ। ਲਓ ਜੀ, ਸ਼ਾਪਿੰਗ ਹੋ ਰਹੀ ਹੈ ਨਾ।
ਅਸੀਂ ਗੁਰੂ ਦੇ ਬੱਚਾ ਆਉਣ ਵਾਲਾ, ਗੁਰੂ ਦੇ ਵਾਈਫ ਦੇ, ਤੇ ਅਸੀਂ ਉਹਦੇ ਲਈ ਕੱਪੜੇ ਲੈਣ ਲੱਗੇ ਹਾਂ।
ਉਹ ਸ਼ਾਪਿੰਗ ਹੋ ਰਹੀ, ਸ਼ਾਪਿੰਗ ਹੋ ਰਹੀ ਹੈ।
ਅਸੀਂ ਪਹਿਲੇ ਤਿਆਰੀ ਕਰਦੇ ਰਹੇ।
ਆ ਪਹਿਲਾਂ ਤੁਸੀਂ ਲਓ ਤਾਂ। ਅਨਾਰ ਰਲ ਗਈ ਉਹਦੇ ਜੈਕਟ ਦੇ। ਜਾਦੂ।
ਕੈਸੇ ਲੱਗ ਰਹੇ ਹੈ?
ਬਹੁਤ ਅੱਛੇ, ਬਹੁਤ ਅੱਛੇ। ਹਾਂਜੀ ਭਾਜੀ, ਹੋ ਗਈ ਸ਼ਾਪਿੰਗ?
ਚਾਹ ਤਾਂ ਬਸ ਭਾਈ।
ਹੋ ਗਈ, ਠੀਕ ਠਾਕ, ਵਧੀਆ।
ਹਾਂਜੀ, ਠੀਕ ਠਾਕ ਜੋ?
ਸ਼ਾਪਿੰਗ ਹੋ ਗਈ?
ਕਰ ਲਈ ਸ਼ਾਪ।
ਹੋ ਗਈ ਸ਼ਾਪਿੰਗ?
ਕੀ ਬਿੱਲ ਬਣ ਗਿਆ ਜੀ?
1300
ਸਿਰਫ ਹੀ
ਓ 1300 ਜ਼ਿਆਦਾ ਨਹੀਂ ਹੋ ਗਿਆ?
ਸੇਫਟੀ 1300।
ਲਿਆ ਕੀ ਕੀ ਆ? ਲਿਆ ਕੀ ਕੀ ਆ?
ਉਹ ਲੈ ਆਪਣੇ ਕੋਲ ਮਾਸਟਰ ਕੱਪੜੇ।
ਅੱਛਾ ਅੱਛਾ, ਠੀਕ ਹੈ।
ਫਿਰ ਤਾਂ ਤੁਹਾਡਾ ਵੀ ਨੋਟ ਲੱਗ ਜਾਣਾ।
ਕਰੋ ਜਾਇਜ਼ ਜਾਇਜ਼।
ਚਲੋ ਫਿਰ ਭਾਜੀ ਜਾਇਜ਼ ਜਾਇਜ਼।
ਭਾਜੀ ਕਹਿੰਦਾ ਜਿੰਨੇ ਮਰਜ਼ੀ ਦੇ ਦਿਓ। ਹੋਰ ਦੱਸੋ, ਹੋਰ ਕੋਈ ਸੇਵਾ?
ਆ ਬਰਕਾਰੀ ਆਨਲਾਈਨ ਦਿਓ ਸਕੈਨਰ ਭਾਈ ਤੁਹਾਡਾ।
ਆ ਤੁਹਾਡੇ ਨਾਲ ਸੋਹਣਾ ਲੱਗੂਗਾ ਨਾ।
ਬੱਬੂ ਦੇ ਸੋਹਣਾ ਲੱਗਿਆ।
ਸਕੈਨਰ ਦੀ ਆ ਲੱਗਿਆ ਅੱਗੇ ਵੇਖੋ।
ਵਿਆਹ 'ਚ ਕਿਹੜਾ ਪਾਇਆ ਸੀ? ਤੋ ਵੀ ਮਿੱਤਰੋ, ਬਹੁਤ ਸੋਹਣੇ
ਕੀ?
ਬੁਲਾਓ।
ਸੋਹਣੇ ਪੈਂਟ ਕੋਟ ਆ ਇੱਥੇ, ਆ ਸਕਦੇ ਹੋ ਦੇ ਲਿਜਾ ਸਕਦੇ ਹੋ, ਜਾਇਜ਼ ਰੇਟ ਆ।
ਨਹੀਂ ਨਹੀਂ, ਕੋਈ ਨਾ।
ਹੋ ਕੇ ਰੈਡੀ, ਹੋ ਕੇ ਰੈਡੀ।
ਕਿਵੇਂ ਹੋ ਗਏ?
ਹਾਂਜੀ।
ਫੋਨ ਦੇ।
ਹਾਂਜੀ ਮਿੱਤਰੋ, ਗੱਡੀ ਦੀ ਚਾਬੀ ਰਹਿ ਗਈ ਆਪਣੀ ਵਿੱਚ ਤੇ ਗੱਡੀ ਹੋ ਗਈ ਲੌਕ।
ਵਿੱਚ ਲੋਕ। ਤੇ ਹੁਣ ਮਕੈਨਿਕ ਆਉਂਦਾ ਹੈਗਾ।
ਹੁਣ ਮਕੈਨਿਕ ਸਾਰਾ ਕੁਝ ਖੋਲਿਆ, ਟਰਾਈ ਪੂਰੀ ਮਾਰ ਲਈ ਆਪਦੇ ਵੱਲੋਂ ਅਸੀਂ ਤੇ ਨਹੀਂ ਬਣੀ ਗੱਲ।
ਆਹ ਦੇਖ, ਸਾਰਾ ਕੁਝ ਹੀ ਖੋਲਤਾ ਸੀ ਪੂਰਾ ਯਾਰ। ਆਹ ਦੇਖ, ਜੁਗਾੜਮੈਂਟ ਦੇਖਦੇ ਯਾਰ, ਮੈਂ ਸਾਰਾ ਕੁਝ ਹੀ ਖੋਲਤਾ।
ਜੁਗਾੜਮੈਂਟ ਜੇ ਪੱਟ ਪੁੱਟ ਕੇ ਰੱਖੀ ਬੈਠੇ ਆ।
ਔਰ ਮਕੈਨਿਕ ਆਉਂਦਾ ਹੈਗਾ।
ਇਹ ਗਲਤੀ ਪਤਾ ਕਿਹਦੀ ਆ? ਸਾਰਿਆਂ ਤੋਂ ਵੱਡੀ ਗਲਤੀ ਦੀਦੀ ਦੀ ਆ, ਸੋਨੂੰ ਕੌਰ ਦੀ। ਉਹ ਵਿੱਚ ਬੈਠੇ ਸੀ, ਉਹ ਖਿੜਕੀ ਬੰਦ ਕਰਕੇ ਆ ਗਏ ਤੇ ਗੱਡੀ ਲੌਕ ਹੋ ਗਈ ਆਪਣੇ ਆਪ। ਤੇ ਬਾਜ਼ਾਰ ਦੇ ਵਿੱਚ ਇਦਾਂ ਹੀ ਖੜੀ ਆ ਗੱਡੀ ਹੁਣ, ਕੋਈ ਪਤਾ ਨਹੀਂ ਲੱਗ ਰਿਹਾ ਕੀ ਕਰੀਏ ਕੀ ਨਾ।
ਕੀ ਕਰੀ ਹੁਣ?
ਕਿਸੇ ਨੂੰ ਪਤਾ ਦੱਸ ਦਿਓ ਕਿੱਦਾਂ ਗੱਡੀ ਚੋਂ ਚਾਬੀ ਕੱਢੀ ਦਾ।
ਉਹ ਇੱਕ ਐਂ ਵੀ ਕਰਦੇ ਹੁੰਦੇ ਚੇਪੀਆਂ ਮਾਰ ਕੇ ਹਨਾ, ਤੇ ਉਹ ਜੁਗਾੜਮੈਂਟ ਸੀਸਾ ਨੀਚੇ ਹੋ ਜਾਂਦਾ ਯਾਰ।
ਆਹੋ, ਸ਼ੀਸ਼ਾ ਥੱਲੇ ਉਹ ਮਰੂਤੀਆਂ ਦੇ ਆ ਜਾਂਦਾ ਥੱਲੇ।
ਇਹਦੇ ਨਹੀਂ ਆਉਂਦਾ, ਇਹਦਾ ਦੂਜਾ ਕੰਮ ਆ ਪਾਵਰ ਲਿਆ।
ਇਹ ਪਾਵਰ ਵਾਲੇ ਆ।
ਹੁਣ ਆਪਾਂ
ਭਾਈ ਨੂੰ ਸੱਦਿਆ, ਹੁਣ ਗੱਡੀ ਲੌਕ ਖੋਲ੍ਹਣ।
ਆ ਤਾਂ ਉਹ ਵੀ ਖੋਲਿਆ ਪੇਚਦਾ ਪਾ ਕੇ।
ਗੱਡੀ ਹੋ ਗਈ ਓਕੇ।
ਇੱਧਰ ਬਣਾ ਸਾਡੀ ਯਾਰ।
ਖੁੱਲ ਗਈ ਭਾਈ?
ਇਹ ਸਾਡੇ ਭੈਣ ਜੋ ਪਰਮਾਨੈਂਟ ਗਾਹਕ ਆ, ਦੇਖੋ ਸਾਡੇ ਸੂਟ ਲੈਣ ਆਏ ਸੀਗੇ ਜੀ ਤੇ ਚਾਬੀ ਇਹਨਾਂ ਨੇ ਖੁਸ਼ੀ 'ਚ ਭੁੱਲ ਗਏ।
ਖੁੱਲ ਗਈ, ਖੁੱਲ ਗਈ। ਧੰਨਵਾਦ ਭਾਜੀ ਬਹੁਤ ਬਹੁਤ। ਹਾਂਜੀ,
ਇਹ ਬਾਹਲੀ ਖੁਸ਼ੀ ਹੋ ਗਈ।
ਜ਼ਿਆਦੀ ਖੁਸ਼ੀ ਹੋ ਗਈ ਸੀ, ਚਾਬੀ ਵਿੱਚ ਰਹਿ ਗਈ।
ਹੁਣ ਇਹਨੇ ਕਦੋਂ ਮੁੰਡਾ ਹੋਊਗਾ ਉਦੋਂ ਖੁਸ਼ੀ ਬਾਹਲੀ ਮਨਾਣੀ ਹੈ।
ਉਦੋਂ ਜ਼ਿਆਦਾ ਬਣਾਉਣੀ, ਉਦੋਂ ਫਿਰ ਆਵਾਂਗੇ।
ਹਾਂ।
ਤੇ ਆ ਆਪਣੀ ਪਈ ਚਾਬੀ ਵਿੱਚ, ਅਗਾਂਹ ਤੋਂ ਨਹੀਂ ਹੁਣ ਚਾਬੀ ਕੱਢਣੀ ਵਿੱਚੋਂ।
ਉਹਦਾ ਖੋਲਦੇ ਅਗਲੇ ਨੂੰ ਭਰਾਵਾ।
ਹੁਣ ਤਾਂ ਖੁੱਲ ਗਈ। ਚਲੋ, ਉਹ ਪੈਸੇ ਕਢਾਉਣ ਗਏ ਆ, ਉਹ ਪੈਸੇ ਕਢਾਉਣ ਗਏ ਆ।
ਓਏ ਆ ਜਾਓ ਨਾ, ਪੈਸੇ ਕਢਾਉਣ ਗਏ ਆ ਬਈ।
ਖੁੱਲ ਗਈ।
ਗੱਡੀ ਸਾਡੀ ਹੋ ਗਈ ਕੰਪਲੀਟ, ਹੁਣ ਅਸੀਂ ਚੱਲੇ ਆ।
ਆਏ ਬਹੁਤ ਖੁਸ਼ ਹੋ ਗਏ
ਹੋਰ ਆ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਬਾਈ ਆ ਗਿਆ।
ਬਾਈ, ਬਹੁਤ ਬਹੁਤ ਧੰਨਵਾਦ।
ਹੋਰ
ਗੱਲ ਹੀ ਨਹੀਂ ਭਰਾਵਾ, ਕੰਮ ਹੈ ਆਪਣਾ।
ਇੱਕ ਇੱਕ ਕਹੇ ਤੇ ਆ ਗਿਆ ਹਨਾ।
ਅੰਦਰੋਂ ਪਤਾ ਕੀ ਆ, ਤਾਰ ਪਾਉਂਦੇ ਨਾ ਆ ਚੀਜ਼ ਦੇ ਅੰਦਰ, ਮੜੀ ਕੁੰਡੀ ਕਰਕੇ ਚੱਕੀ ਜਾਂਦੀ ਆ ਚੀਜ਼ ਆ ਨਾ, ਅੰਦਰ ਤਾਰ ਪਾਉਂਦੇ ਨਾ ਵੀ ਉਹਨਾਂ।
ਹਾਂ, ਉਹ ਨਾਲ ਦੇ ਨਾਲ
ਹਾਂਜੀ ਦੋਸਤੋ, ਕਿੱਥੇ ਆ ਗਏ?
ਹੁਣ ਆਪਾਂ ਚੱਲੇ ਆਂ ਜਾਣ ਪੀਜ਼ਾ ਖਾਣ।
ਉਧਰ ਹੋਰ ਹੀ ਕੰਮ ਕਰਤਾ ਸਾਡੇ, ਉਧਰ ਹੋਰ ਵਿੱਚ ਮਾਰਨੀ ਸੀ ਗੱਡੀ।
ਪੀਜ਼ਾ ਉਹ ਵਿੱਚ ਵੱਜ ਗਈ।
ਹਾਂ, ਮੈਂ ਫੈਸਲਾ ਕਰਾ ਕੇ ਆਇਆ।
ਆਪਣੇ ਲਈ ਤਾਂ ਸਹੀ ਆ।
ਹਾਂ, ਉਹ ਫੈਸਲਾ ਉਹ ਨਵੇੜ ਕੇ ਆਇਆ ਗੱਲ ਮੈਂ ਬਾਅਦ ਚ ਨਵੇੜ ਕੇ ਆਇਆ, ਗੱਡੀ ਚੱਕਦਾ ਸੀ ਜਾ ਕੇ।
ਫੈਸਲਾ ਨਵੇੜਾ, ਸਰਪੰਚ ਸਾਹਿਬ ਨਵੇੜਾ ਆਏ ਨੇ।
ਦੱਸਣਾ ਅੰਦਰ ਚਲਾ ਲਈ ਸਾਡੇ।
ਸੌ ਕਰ ਲੈਣਾ। ਚਲੋ ਹਾਂ ਸਾਡੇ ਆਪਾਂ ਹੁਣ ਕੀ ਕਰਨਾ?
ਪੀਜ਼ਾ
ਸਨੈਕਸ ਕਰਾਉਣੇ ਆ ਕਿ ਪੀਜ਼ਾ ਕਰਾਉਣਾ?
ਦੋਸਤ ਪਹੁੰਚ ਚੁੱਕੇ ਨੇ ਪੀਜ਼ਾ ਹੱਟ।
ਪਹੁੰਚ ਚੁੱਕੇ ਨੇ। ਆਪਾਂ ਇਹਦੇ ਨਾਲ ਹੀ ਸੌਸ ਫਰੀ ਸਾਡਾ, ਇਹਦੇ ਨਾਲ ਸੌਸ ਫਰੀ।
ਉਹ ਅੱਗੇ ਵਾਲਾ ਕੰਮ ਹੀ ਉਹੀ ਉਹੀ ਕੰਮ ਕਰਨ ਲੱਗੇ ਰਸਗੁੱਲਿਆਂ ਨਾਲ ਹਨਾ ਸੌਸ।
ਹੋਰ ਪਰ ਰਸਗੁੱਲੇ ਵਾਲਾ ਕੰਮ ਆ ਚੀਜ਼ਾਂ।
ਇੱਕ ਪੀਜ਼ਾ ਕਰਾ ਲੈਣਾ ਨਾ। ਹਾਂ, ਇੱਕ ਸਨੈਕਸ ਕਰਾ ਲੈਣਾ, ਮੈਕਸੀ ਕਰਾ ਲੈਣਾ ਨਾ।
ਹਾਂ, ਕਰਾ ਲਓ, ਕਰਾ ਲਓ, ਜੋ ਮਰਜ਼ੀ ਕਰਾ ਲਓ।
ਹਾਂ ਹਾਂ,
ਚੌਲ ਮੰਮੀ ਸਾਰਾ ਕੁਝ ਬਣਾਈ ਬੈਠੇ ਆ।
ਕੋਈ ਫਰੂਟ ਖਾਓ ਥੋੜੀ ਥੋੜੀ ਕਰਾਇਆ,
ਹਰੇ ਚੌਲ,
ਥੋੜਾ ਥੋੜਾ ਖਾ ਲਓ।
ਬਾੜੇ ਨਹੀਂ ਕਰਾਈ।
ਹਰੇ ਚੌਲ।
ਹਾਂ,
ਘਰੇ ਮੈਂ ਕਿਹਾ ਮੰਮਾ ਸਾਰਾ ਕੁਝ ਬਣਾਈ ਬੈਠੇ ਆ।
ਅੱਛਾ ਘਰੇ।
ਘਰੇ ਚੌਲ, ਹਰੇ ਚੌਲ ਨਹੀਂ,
ਮੈਂ ਕਿਹਾ ਹਰੇ ਚੌਲ ਕਿਹੜੇ, ਹਰੇ ਚੌਲ ਕਿਹੜੇ ਹੁੰਦੇ ਆ?
ਖੜੇ ਚੌਲ ਓਏ।
ਪਤਾ ਨਹੀਂ ਹੁਣ ਕੀ ਆਰਡਰ ਕਰਨ ਗਿਆ ਸਾਹਿਬ, ਤੇ ਦੇਖਦੇ ਹਾਂ ਖਾ ਪੀ ਕੇ ਕਿੱਦਾਂ ਕੀ ਹਿਸਾਬ ਕਿਤਾਬ ਆ। ਇੱਧਰ ਹੋ ਰਹੀਆਂ ਫੋਟੋਆਂ ਫੋਟੋਆਂ,
ਇੱਧਰ ਘਰੇ ਅਸੀਂ ਆ ਨਹੀਂ ਰਹੇ।
ਸਾਡੀ ਵਾਰੀ ਨਹੀਂ ਆ ਰਹੀ। ਆਹ ਕਾਪੀਆਂ ਹੀ ਕਾਹਦੀਆਂ ਲੈ ਆਇਆ?
ਕਾਪੀਆਂ ਕਾਹਦੀਆਂ ਲਈਏ ਮੈਂ?
ਬਾਏ 1 ਗੈਟ 1 ਫ੍ਰੀ ਨਹੀਂ ਆ?
ਤੈਨੂੰ ਬਥੇਰਾ ਤੇ ਕਰ ਲਿਆ ਕਿਹੜਾ ਕਰਾਉਣਾ?
ਯਾਰ ਸਫਾਈ ਨਹੀਂ ਹੈਗੀ।
ਕਿੱਥੇ ਨਹੀਂ ਸਫਾਈ?
ਥੱਲੇ ਥੱਲੇ ਮਾਰ ਕੇ
ਸਫਾਈ ਕਰਨ ਵਾਲੀ ਹੈ, ਕੰਪਲੇਨ ਕਰੋ, ਕੰਪਲੇਨ ਕਰੋ ਇਹਨਾਂ ਨੂੰ।
ਤੂੰ ਕੋ ਤਾਂ ਬਈ
ਬਾਬਾ ਜੀ
ਬੇਲੀ ਕਰਨ ਗਿਆ ਆਰਡਰ,
ਆਪਾਂ ਇੱਥੇ ਬਾਹਰ ਗਏ, ਆਪਾਂ ਨੂੰ ਹਨਾ, ਅਸੀਂ ਤੇ ਇੱਧਰ ਬੈਠੇ ਆ।
ਆਪਾਂ ਨੂੰ ਇੱਥੇ ਬਿਠਾ ਕੇ ਪੈਸੇ ਦੇਣ ਵਾਰੀ ਇਹਨਾਂ ਫਿਰ ਕਹਿਣਾ ਉੱਥੇ ਚੱਲ।
ਹੋਰ ਹਾਂ, ਓਕੇ ਆ।
ਪੀਜ਼ਾ ਸੁਣ ਕੇ ਮੂੰਹ ਮੇ ਪਾਣੀ ਆ ਗਿਆ।
ਪੀਜ਼ਾ ਉੱਤੇ ਮੂੰਹ ਤੇ ਪਾਣੀ ਆ ਗਿਆ। ਹੋਰ ਕਿੰਨਾ ਘੈਂਟ ਕੰਮ ਹੋਇਆ ਸੀ।
ਕਿੱਥੇ? ਉੱਪਰ ਦਾ ਲੋਕੇਸ਼ਨ ਵਧੀਆ ਵਾ।
ਆਏ ਆ ਸੌ ਦਾ ਮੇਰੀ
ਹੈਲੋ
ਕਿੱਦਾਂ ਭਾਜੀ? ਕੋਈ ਨਾ ਭਾਜੀ, ਗਰੀਬ ਦੀ ਵੀ ਹੈਲਪ ਕਰੋ, ਸਾਡੇ ਨਾਲ ਆਇਆ।
ਸਰ ਜੀ, ਸਰ ਆਪ ਵੀ ਖਾ ਲੀਜੀਏ ਪਲੀਜ਼।
ਸਰ, ਹੋਰ ਕੁਛ ਆਰਡਰ ਨਹੀਂ ਤੁਹਾਡਾ?
ਖੜ ਜਾ ਬਾਪੇ, ਆਪਾਂ ਸਟੋਰੀ ਪਾਵਾਂਗੇ ਸਨੈਪਚੈਟ ਤੇ।
ਨਹੀਂ ਜੀ, ਬਸ thank you ਜੀ, thank you.
ਨਾ ਯਾਰ, ਇੰਨਾ ਨਾ ਪਾਓ।
ਹਾਂਜੀ ਦੋਸਤੋ, ਠੀਕ ਹੈ, ਹੋ ਗਿਆ ਕੰਮ ਸਹੀ, ਓਕੇ ਹੋ ਗਿਆ, ਵਧੀਆ ਹੋ ਗਿਆ
ਕੀ ਹਾਲ ਚਾਲ ਦੇ? ਵਧੀਆ, ਬਹੁਤ ਘੈਂਟ ਲੱਗਿਆ ਮੈਨੂੰ ਮੇਰਾ ਵਰਕ।
ਤੇ ਠੀਕ ਹੈ, ਮਤਲਬ ਖੁਸ਼ ਜੇ?
ਓਕੇ ਰਿਪੋਰਟ, ਮੈਂ ਬਹੁਤ ਖੁਸ਼ ਹਾਂ।
ਖੁਸ਼ ਹੈ, ਖੁਸ਼।
ਹਾਂ, ਲਾਤੀ LED ਉਲੀਡੀ, ਸ਼ੀਸ਼ਾ ਲਾਤਾ ਤੇ ਆ ਪਰਦਾ ਪੁਰਦਾ ਲਾਤਾ ਤੇ ਆ ਪਰਦੇ ਪੁਰਦੇ ਲਾਤੇ ਤੇ ਯੈਸ ਕਰਾਤੀ ਗੱਲਬਾਤ।
ਖੁਸ਼ ਤਾਂ ਹੋਣਾ ਹੀ ਆ, ਪਹਿਲੀ ਵਾਰ ਕੁਛ। I don't care ਦੁਨੀਆ ਕੀ ਬੋਲਤੀ।
ਹੁਣ ਹੋ ਗਿਆ ਓਕੇ ਤੇ ਹੁਣ ਆਪਾਂ ਚੱਲਦੇ ਆਂ ਘਰੇ। So thank you so much,
Maggi ਖਾ ਲਓ, Maggi ਖਾ ਲਓ, ਮੈਗੀ ਆ।
okay bye, ਮਿਲਾਂਗੇ ਅਗਲੇ ਵਲੌਗ 'ਚ ਨਾ,
ਨੈਕਸਟ ਵਲੌਗ ਤੇ
ਖੜ ਜਾਓ, ਮੈਗੀ
ਨੈਕਸਟ ਵਲੌਗ 'ਚ
ਸਾਡੇ ਭਰਾ ਨੂੰ ਕਰ ਲਓ subscribe, follow, Comment ਕਰ ਦਿਓ ਦੱਬ ਕੇ।
ਖਾ ਲਓ ਯਾਰ। Maggi Maggi Maggi.
ਦੱਬ ਕੇ। ਚਲੋ ਠੀਕ ਹੈ ਮਿੱਤਰੋ, ਓਕੇ ਬਾਏ, ਟਾਟਾ।
ਚਲੋ ਮਿੱਤਰੋ, ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਟਾਟਾ, ਬਾਏ।